ਨਰਿੰਦਰ ਮੋਦੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਅੱਜ ਜੋ ਦਿੱਲੀ ਦੇ ਰਿਜ਼ਲਟ ਆਏ ਨੇ, ਇਸ ਨੇ ਸਾਰੇ ਹਿੰਦੁਸਤਾਨ ਨੂੰ ਹਿਲਾ ਕੇ ਰੱਖ ਦਿੱਤਾ ਹੈ ਅਤੇ ਖਾਸ ਕਰ ਪੰਜਾਬ ਨੂੰ, ਕਿਉਂਕਿ ਜਿਹੜੇ ਰੁਝਾਨ ਆਏ ਨੇ, ਆਪ ਨੂੰ ਜਿਹੜੇ ਕੰਮ ਸੇ ਕਹਿੰਦੇ ਸੀ ਵੀ ਅਸੀਂ ਇਹ ਪੈਸੇ ਦੇ ਤੇ ਯਮੁਨਾ ਸਾਫ਼ ਕਰਤੀ, ਗਲੀਆਂ ਨਾਲੀਆਂ ਸਾਫ਼ ਕਰਤੀਆਂ, ਕਲੀਨਿਕ ਖੋਲ੍ਹਤੇ, ਐਜੂਕੇਸ਼ਨ ਖੋਲ੍ਹਤੀ, ਸਾਰਾ ਝੂਠ ਦਾ ਪੁਲੰਦਾ ਸੀ। ਅੱਜ ਲੋਕਾਂ ਨੇ ਦਿੱਲੀ ਦਿਆਂ ਨੇ ਇਹ ਸਾਬਤ ਕਰ ਦਿੱਤਾ ਹੈ ਵੀ ਜਿਹੜੀ ਬੀਜੇਪੀ ਸਰਕਾਰ ਹੈ, ਇਹ ਕੰਮ ਦੀ ਕਰਦੀ ਹੈ ਅਤੇ ਝੂਠ ਨਹੀਂ ਬੋਲਦੀ, ਵਾਅਦੇ ਪੂਰੇ ਕਰਦੀ ਹੈ। ਇਸ ਕਰਕੇ ਲੋਕਾਂ ਨੇ ਆਪ ਸਰਕਾਰ ਨੂੰ ਪੂਰਾ ਝਟਕਾ ਦਿੱਤਾ ਹੈ ਅਤੇ ਬੀਜੇਪੀ ਸਰਕਾਰ ਨੂੰ ਅੱਗੇ ਲਿਆਇਆ ਤਾਂ ਕਿ ਸਾਰੇ ਦਿੱਲੀ ਦੇ ਅਤੇ ਹਿੰਦੁਸਤਾਨ ਦੇ ਕੰਮ ਹੋਰ ਵੱਧ ਹੋ ਸਕਣ।
ਅੱਜ ਕੀ ਪ੍ਰੋਗਰਾਮ ਰੱਖਿਆ?
ਅੱਜ ਅਸੀਂ ਲਹਿਰਾ ਮੰਡਲ ਵਿੱਚ ਸੰਗਰੂਰ 2 ਦੇ ਵਿੱਚ, ਜ਼ਿਲ੍ਹਾ ਸੰਗਰੂਰ 2 ਪੰਜਾਬ ਦੇ ਵਿੱਚ ਜਸ਼ਨ ਦੇ ਤੌਰ 'ਤੇ ਢੋਲ ਬਾਜੇ ਵਜਾ ਕੇ, ਲੱਡੂ ਵੰਡ ਕੇ, ਮੇਨ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਬਹੁਤ ਹੀ ਵੱਡੀ ਖੁਸ਼ੀ ਮਨਾਈ ਗਈ ਹੈ, ਜਿਹ 'ਚ ਕਿ ਲੋਕਾਂ ਨੇ ਪੂਰਾ ਸਮਰਥਨ ਦਿੱਤਾ ਹੈ ਅਤੇ ਹਰੇਕ ਨੇ ਲੱਡੂ ਲੈ ਕੇ ਲੱਡੂ ਨਾਲ ਖੁਸ਼ੀ ਮਨਾਈ ਹੈ ਅਤੇ ਆਉਣ ਵਾਲੀ ਵੀ ਜਿਹੜੀ ਸਰਕਾਰ ਹੈ ਹੁਣ ਪੰਜਾਬ ਦੇ ਵਿੱਚ ਵੀ ਬੀਜੇਪੀ ਨਾਲ ਸਾਂਝ ਪੈਦਾ ਕਰੇਗੀ।